ਪਹਿਲੇ ਨੰਬਰ ਤੇ ਮੈਂ ਆਪਣੀ ਜੀ ਬਰਾਦਰੀ ਨੂੰ ਆਪਣੇ ਬੜੇ ਬੜੀ ਵਧਾਈਆਂ ਔਰ ਮਤਲਬ ਇੱਕ ਬਰਾਦਰੀ ਜਣਾ ਬੜੀ ਵਧਾਈਆਂ ਔਰ ਪਾਤਰ ਹਮ ਕਿਹੜਾ ਕਿ ਜੁਣ ਮਾਰੇ ਬਜ਼ੁਰਗੋਂ ਈਸ਼ ਨੂੰ ਜਗਾ ਲੈ ਕੇ ਦੇ ਦੇਣੇ ਹਮ ਤੇ ਗੋਪਾਲ ਮੰਦਿਰ ਜੀ ਬਣਾ ਦੇਣੋ ਏਥੇ ਉੱਪਰ ਕੋਈ ਦੇਣ ਨਹੀਂ ਨਹੀਂ ਹਮ ਏਥੇ ਉੱਪਰ ਕੋਈ ਸੇਵਾ ਨਹੀਂ ਕਰ ਸਕਦਾ ਹਮ ਜੁਣੇ ਅੱਗੇ ਤਾਂ ਵੀ ਸੇਵੇਦਾਰ ਹੋ ਅਬੇ ਜੇਰਾ ਫਰਜ਼ ਕਰੋ ਅਬੀ ਮੇਰਾ ਪਰਿਵਾਰ ਆਇਆ ਅਤਾ ਨਰਕਿੰ ਦੇ ਕੇ ਮੈਂ ਨੇ ਰਾਤੇਰ ਜੀ ਬੜੋ ਕਾਇਂ ਆਨੰਦ ਤੇ ਬੜੋ ਕਾਇਂ ਲੰਗਰ ਪਾਣੀ ਤੇ ਰਹਿائش ਖਾਣੋ ਪੀਣੋ ਬੜੋ ਕਾਇਂ ਜੀ ਅਬੀ ਜੀ ਬੜੇ ਖੁਸ਼ ਆ ਮਾਰੀ ਜੁੜਤਾ ਮੇਰੇ ਮਾਰੀ ਇੱਥੇ ਬੈਠੇ ਹੋਰ ਸੇਵਾ ਕਰ ਰਹੇ ਹਾਂ ਅਮਿਤਾ ਅਦੇ ਨਹੀਂ ਦੇ ਸਕਦੇ ਨਹੀਂ ਦੁੱਖ ਤੇ ਤਾਂ ਨਹੀਂ ਘਟਾ ਸਕਦੇ ਹਾਂ ਜੀ ਦੁੱਖ ਨਹੀਂ ਅੰਮਲਦਾ ਸਕਦੇ ਲੇਕਿਨ ਦੁਖੇ ਨੇ ਥੋੜਾ ਘਟਾ ਸਕਾਂ ਨਾ ਹਾਂਜੀ ਬਾਜੀ ਘਟਾਏ ਵਰਗਾ ਹੀ ਹੋਗਾ ਜੇ ਤੁਮ ਮਤਲਬ ਕਿ ਆਪ ਤੇ ਸ਼ਾਵਾ ਬੱਲੇ ਦੇ ਦੇਣੀ ਤੇ ਬੜ ਤਕੜ ਗੱਲ ਹੈ ਜੀ ਮੈਨੇ ਲੰਗਰ ਵਧੀਆ ਮਿਲੇਓ ਹਾਂਜੀ ਤੇ ਰਹਿائش ਰਾਤ ਨੂੰ ਬਹੁਤ ਮਤਲਬ ਕਿ ਬਹੁਤ ਵਧੀਆ ਮਤਲਬ ਕਿ ਆਰਾਮਦਾਰੀ ਨਾਲ ਸੁੱਤੇ ਰਹਾਂ ਸਵੇਰਾ ਇਸ਼ਨਾਨ ਪਾਣੀ ਕਿੱਦੋ ਆ ਜੀ ਨਾਏ ਆ ਰਾਤੀਂ ਵੀ ਲੰਗਰ ਮਿਲਿਓ ਸਵੇਰਾ ਵੀ ਲੰਗਰ ਮਿਲਿਓ ਦੂਦੀ ਤਿੰਨ ਤਿੰਨ ਚਾਰ ਚਾਰ ਟਾਈਮ ਚਾਰ ਸੁਤੇ ਜੇ ਤਾਂ ਮੈਂ ਆਪ ਜਾ ਕੇ ਦਰਵਾਜ਼ਾ ਖੋਲ੍ਹ ਲੇ